ਇਸ ਵੇਲੇ ਦੀ ਵੱਡੀ ਖਬਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜੁੜੀ ਹੋਈ ਹੈ। ਦੱਸਦੇ ਕਿ ਜਗਜੀਤ ਸਿੰਘ ਡੱਲੇਵਾਲ ਦੇ ਘਰ ਸਵੇਰੇ ਸਵੇਰੇ ਚਾਰ ਵਜੇ ਦੇ ਕਰੀਬ ਪੁਲਿਸ ਪਹੁੰਚ ਜਾਂਦੀ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੋ ਕਿ ਹੁਣ ਪੁਲਿਸ ਦੇ ਪਹਿਰੇ ਦੇ ਹੇਠ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਤੇ। ਤਾਂ ਫਰੀਦਕੋਟ ਪੁਲਿਸ ਦੇ ਵੱਲੋਂ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ ਹੈ। ਅੰਦੋਲਨ ਤੋਂ ਪਹਿਲਾਂ ਹੀ, ਇੱਕ ਦਿਨ ਪਹਿਲਾਂ ਹੀ, ਯਾਨੀ ਕਿ ਕੱਲ ਅੰਦੋਲਨ ਦਾ ਐਲਾਨ ਕੀਤਾ ਸੀਗਾ ਤੇ ਅੰਦੋਲਨ ਤੋਂ ਪਹਿਲਾਂ ਹੀ ਵੱਡਾ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ। ਤੜਕ ਸਵੇਰੇ ਹੀ ਡੱਲੇਵਾਲ ਨੂੰ ਜੋ ਕਿ ਹਾਊਸ ਅਰੈਸਟ ਕੀਤਾ ਗਿਆ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ। ਦੱਸਦੇ ਕਿ ਪੰਜਾਬ ਦੇ ਪਟਿਆਲਾ ਜ਼ਿਲ੍ਹੇ ਦੇ ਸ਼ੰਭੂ ਥਾਣੇ ਦੀ ਘੇਰਾਬੰਦੀ ਤੋਂ ਪਹਿਲਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਨੇ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ। ਇਸ ਬਾਬਤ ਜਗਜੀਤ ਸਿੰਘ ਡੱਲੇਵਾਲ ਦਾ ਕੀ ਕੁਝ ਕਹਿਣਾ ਹੈਗਾ, ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ।
ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਸਰਕਾਰ ਵੱਲੋਂ ਮੋਰਚੇ ਤੇ ਹੋਇਆ ਔਰ ਉਸ ਤੋਂ ਬਾਅਦ ਲਗਾਤਾਰ ਕੁਝ ਬਾਰਡਰਾਂ ਦੇ ਉੱਤੇ ਜੋ ਸਮਾਨ ਗੁਆਚਿਆ ਸੀ, ਉਹਦੀ ਭਾਲ ਟੋਲ ਕਰਨ ਦੇ ਵਿੱਚ ਲੋਕ ਜੁਟੇ। ਆਪਾਂ ਦੇਖਿਆ ਹੈ ਕਿ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਕੁਝ ਥਾਵਾਂ ਦੇ ਉੱਤੇ ਲੋਕਾਂ ਨੇ ਐਮ ਐਲ ਏ ਦੇ ਜਾਂ ਉਹਦੇ ਮਿੱਤਰਾਂ ਦੇ ਜਾਂ ਉਹਦੇ ਨਾਲ ਸੰਬੰਧ ਰੱਖਣ ਵਾਲਿਆਂ ਦੇ ਘਰਾਂ ਚੋਂ ਟਰਾਲੀਆਂ ਸਮਾਨ ਲੱਭਿਆ। ਖਨੌਰੀ ਬਾਰਡਰ ਦੇ ਉੱਤੇ ਇੱਕ ਪੁਲਿਸ ਮੁਲਾਜ਼ਮ ਦੇ ਕੋਲੋਂ ਵੀ ਸਮਾਨ ਮਿਲਿਆ, ਟਰਾਲੀ ਮਿਲੀ ਹੈ। ਔਰ ਆਪਾਂ ਲਗਾਤਾਰ ਮੰਗ ਕਰਦੇ ਆ ਰਹੇ ਸੀਗੇ ਕਿ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਏ। ਪਰਚਾ ਜ਼ਰੂਰ ਦਰਜ ਕਈਆਂ ਥਾਵਾਂ ਦੇ ਉੱਤੇ ਹੋ ਗਿਆ, ਲੇਕਿਨ ਉਹ ਗ੍ਰਿਫਤਾਰ ਨਹੀਂ ਕੀਤਾ। ਹਾਂ, ਲੇਕਿਨ ਉਲਟਾ ਹੋਇਆ ਕੀ ਹੈ, ਉੱਥੇ ਦੋਸ਼ੀਆਂ ਨੂੰ ਫੜਨ ਦੀ ਬਜਾਏ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਕੀਤਾ ਇਹ ਜਾ ਰਿਹਾ ਸੀਗਾ ਕਿ ਜਿਹੜੇ ਬੰਦਿਆਂ ਨੇ ਗੁਆਚੇ ਸਮਾਨ ਦੀ ਨਿਸ਼ਾਨਦੇਹੀ ਕਰਵਾਈ ਹੈ, ਥਾਵਾਂ ਥਾਵਾਂ ਤੋਂ ਸਮਾਨ ਭਾਲਣ ਦੇ ਵਿੱਚ ਲੋਕਾਂ ਦੀ ਮਦਦ ਕੀਤੀ ਹੈ, ਉਹਨਾਂ ਲੋਕਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਗਏ ਨੇ ਵੱਖ-ਵੱਖ ਥਾਣਿਆਂ 'ਚ। ਔਰ ਜਿਸ ਵੇਲੇ ਅਸੀਂ ਅੰਦੋਲਨ ਚੱਲ ਰਿਹਾ ਸੀ,
ਹਾਂਜੀ। ਹੂੰ ਹੂੰ
ਉਸ ਸਮੇਂ
ਹੂੰ
ਜੋ ਗੱਲਬਾਤ ਆਈ ਤੇ ਡੀਜੀਪੀ ਸਾਹਿਬ ਵੱਲੋਂ
ਨਹੀਂ ਨਹੀਂ, ਆ ਜਾ।
ਜੋ ਬਿਆਨ ਦੇ ਕੇ ਆਪਣੀ ਇੱਕ ਮੰਗ ਮੰਨੀ ਕਿ ਅਸੀਂ ਤੁਹਾਡੇ ਸਮਾਨ ਦੀ ਭਰਪਾਈ ਕਰਾਂਗੇ, ਤਾਂ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਜੇਕਰ ਚੋਰਾਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਇਹ ਕੀਤਾ ਜਾ ਰਿਹਾ ਹੈ ਕਿ ਜਿਹੜੇ ਮਾਲ ਭਾਲ ਕੇ ਇਸ ਲੋਕਾਂ ਦਾ ਗੁਆਚਿਆ ਸਮਾਨ ਲੱਭਣ ਦੀ ਕੋਸ਼ਿਸ਼ ਕਰਦੇ ਆ, ਪਰਚਾ ਉਹਨਾਂ 'ਤੇ ਦਰਜ ਕੀਤਾ ਜਾਂਦਾ ਹੈ, ਤਾਂ ਫਿਰ ਕੀ ਲੱਗਦਾ ਨਹੀਂ ਕਿ ਉਸ ਕਹੀ ਹੋਈ ਗੱਲ ਤੋਂ ਸਰਕਾਰ ਪਿੱਛੇ ਹਟ ਰਹੀ ਹੈ? ਇਹ ਸਾਰੇ ਵਰਤਾ ਵਤਾਰੇ ਨੂੰ ਲੈ ਕੇ ਸ਼ੰਭੂ ਬਾਰਡਰ ਦੇ ਉੱਤੇ ਜੋ ਪ੍ਰੋਗਰਾਮ ਦਿੱਤਾ ਗਿਆ ਸੀ ਕਿ ਅਸੀਂ ਛੇ ਤਰੀਕ ਸ਼ੰਭੂ ਦੇ ਉੱਤੇ ਥਾਣੇ ਦਾ ਇੱਕ ਦਿਨ ਦਾ ਘਿਰਾਓ ਕਰਾਂਗੇ, ਐਸ ਐਚ ਓ ਸ਼ੰਭੂ ਨੇ ਜਿਸ ਤਰ੍ਹਾਂ ਦਾ ਸਾਡੇ ਕਿਸਾਨਾਂ ਨਾਲ, ਕਿਸਾਨ ਲੀਡਰ ਸਾਹਿਬਾਨਾਂ ਨਾਲ, ਸਾਡੀਆਂ ਬੀਬੀਆਂ ਨਾਲ ਤੇ ਨਾਲ ਹੀ ਖਨੌਰੀ ਬਾਰਡਰ ਦੇ ਉੱਤੇ ਕੁਝ ਅਧਿਕਾਰੀਆਂ ਵੱਲੋਂ ਸਾਡੇ ਆਗੂ ਜਿਨ੍ਹਾਂ ਦੇ ਕੁੱਟਮਾਰ ਦੇ ਵਿੱਚ ਸੱਟਾਂ ਵੀ ਲੱਗੀਆਂ ਨੇ, ਹਸਪੀਟਲਾਂ 'ਚ ਵੀ ਦਾਖਲ ਰਹਿਣਾ ਪਿਆ ਉਹਨਾਂ ਨੂੰ, ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਆਪਾਂ ਇੱਕ ਧਰਨਾ ਦੇਣ ਦਾ ਪ੍ਰੋਗਰਾਮ ਲਈ ਉਲੀਕਿਆ। ਲੇਕਿਨ ਸਰਕਾਰ ਇੰਨੀ ਡਰ ਗਈ ਹੈ ਕਿ ਲੋਕਾਂ ਨੂੰ ਇਕੱਠੇ ਨਹੀਂ ਹੋਣ ਦੇਣਾ।
ਹਾਂ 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 ਹਾਂ।
ਇਸ ਵੇਲੇ
ਉਹ ਨਹੀਂ ਉਹ ਹਾਊਸ ਅਰੈਸਟ
ਸਵੇਰ ਮੇਰਾ ਖਿਆਲ ਹੈ ਚਾਰ ਕੁ ਦਾ ਟਾਈਮ ਹੋਏਗਾ,
ਨਾ ਰਹਿਣ ਦੇ।
ਅਸੀਂ ਘਰੇ ਹਾਂ। ਤੁਹਾਨੂੰ ਮੇਰਾ ਸਾਰਿਆਂ ਨੂੰ ਪਤਾ ਹੈ ਕਿ ਮੈਂ ਤੁਰ ਨਹੀਂ ਸਕਦਾ ਹਜੇ, ਹਜੇ ਬਹੁਤਾ ਜ਼ਿਆਦਾ ਤੁਰਿਆ ਨਹੀਂ ਜਾ ਰਿਹਾ, ਖੜਿਆ ਨਹੀਂ ਜਾ ਰਿਹਾ। ਔਰ ਇਸ ਹਾਲਾਤ ਦੇ ਵਿੱਚ ਵੀ ਡਰੀ ਹੋਈ ਸਰਕਾਰ ਗ੍ਰਿਫਤਾਰ ਕਰਨ ਵਾਸਤੇ ਮੁਲਾਜ਼ਮਾਂ ਨੂੰ ਭੇਜ ਰਹੀ ਹੈ, ਹਾਊਸ ਅਰੈਸਟ ਕਰਕੇ ਰੱਖੋ, ਇਹੋ ਜਿਹੇ ਹੁਕਮ ਦਿੱਤੇ ਜਾ ਰਹੇ ਨੇ ਸਰਕਾਰ ਵੱਲੋਂ। ਕਿੱਡੀ ਘਿਨਾਉਣੀ ਹਰਕਤ ਹੈ ਸਰਕਾਰ ਦੀ ਕਿ ਆਪਣੇ ਲੋਕਾਂ ਨੂੰ ਪ੍ਰੋਟੈਸਟ ਕਰਨ ਤੋਂ ਰੋਕਣਾ, ਆਪਦੇ ਲੋਕਾਂ ਨੂੰ ਜੇਲ੍ਹਾਂ 'ਚ ਡੱਕ ਦਿਓ, ਇਹ ਇਨਸਾਫ ਨਾ ਮੰਗਣ, ਅਜਿਹਾ ਡਿਕਟੇਟਰ ਰਾਜ ਕਿੰਨਾ ਚਿਰ ਚੱਲੇਗਾ? ਸੋ ਇਹਦੇ ਖਿਲਾਫ ਸਾਡੇ ਆਮ ਲੋਕਾਂ ਨੂੰ ਉੱਠਣਾ ਪਏਗਾ, ਉੱਠ ਕੇ ਖੜੇ ਹੋਣਾ ਪਏਗਾ। ਨਹੀਂ ਤਾਂ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਕਿਸੇ ਥਾਂ ਤੇ ਲੈ ਨਹੀਂ ਸਕੋਗੇ। ਜੋ ਇਹ ਲੋਕ ਕਰ ਰਹੇ ਨੇ, ਜਿਸ ਤਰ੍ਹਾਂ ਦਾ ਵਤਾਰਾ ਹੋ ਰਿਹਾ ਹੈ, ਅਗਰ ਇਹ ਚੱਲਦਾ ਰਿਹਾ ਤਾਂ ਭਵਿੱਖ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਲੋਕਾਂ ਦਾ ਸਾਹ ਲੈਣਾ ਮੁਸ਼ਕਲ ਹੋ ਜਾਏਗਾ। ਲੋਕਾਂ ਨੂੰ ਜੋ ਮਰਜ਼ੀ ਧੱਕੇਸ਼ਾਹੀ ਹੋਵੇ, ਲੋਕ ਆਪਣੀ ਆਵਾਜ਼ ਨਹੀਂ ਚੱਕ ਸਕਣਗੇ। ਸੋ ਇਹ ਸਾਰੇ ਵਤਾਰੇ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਉੱਠ ਕੇ ਇੱਕ ਵਾਰ ਖੜੇ ਹੋਣਾ ਪਏਗਾ ਤਾਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਆਪਣੀਆਂ ਹੱਕੀ ਮੰਗਾਂ ਦੀ ਲੜਾਈ ਹੈ ਜਿਹੜੀ ਉਹ ਜਾਰੀ ਰੱਖ ਸਕੀਏ, ਕੇਂਦਰ ਦੇ ਖਿਲਾਫ ਲੜਾਈ ਲੜਾਈ ਜਾਰੀ ਰੱਖ ਸਕੀਏ। ਸੋ ਇੱਥੋਂ ਤੱਕ ਸਰਕਾਰ ਦਾ ਆ ਜਾਣਾ, ਜਦੋਂ ਅਨਾਉਂਸਮੈਂਟ ਕੀਤਾ ਹੈ ਕਿ ਇੱਕ ਦਿਨ ਦਾ ਸਾਡਾ ਪ੍ਰੋਗਰਾਮ ਹੈ, ਹੋਣਾ ਚਾਹੀਦਾ ਸੀਗਾ ਕਿ ਜੇਕਰ ਸਾਡਾ ਪ੍ਰੋਗਰਾਮ ਦਿੱਤਾ ਜੋ ਉਹਦੇ ਉੱਤੇ ਸਰਕਾਰ ਅਧਿਕਾਰੀ ਡੀਜੀਪੀ ਦਾ ਫਰਜ਼ ਬਣਦਾ ਸੀਗਾ ਫਿਰ ਸੱਦ ਕੇ ਗੱਲਬਾਤ ਕਰਦੇ ਵੀ ਭਾਈ ਕਿਸ ਪਰਪਸ ਲਈ ਤੁਸੀਂ ਧਰਨਾ ਦੇ ਰਹੇ ਹੋ। ਮੰਗ ਸਾਡੀ ਉੱਥੇ ਕਲੀਅਰ ਕੱਟ ਇਹੀ ਹੈ ਕਿ ਐਸਐਚਓ ਉਹਨਾਂ ਅਧਿਕਾਰੀਆਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਜਾਣ, ਉਹਨਾਂ ਨੂੰ ਸਸਪੈਂਡ ਕੀਤਾ ਜਾਏ ਜਿਨ੍ਹਾਂ ਨੇ ਧਰਨੇ ਧਰਨੇ ਦੇ ਦੌਰਾਨ ਧਰਨੇ ਨੂੰ ਖੰਡਾਉਣ ਦੇ ਸਮੇਂ ਦੇ ਉੱਤੇ ਲੋਕਾਂ ਦੇ ਵਿੱਚ ਮਿਸਬਿਹੇਵ ਕੀਤਾ। ਇੱਕ ਤਾਂ ਮੰਗ ਇਹ ਹੈ। ਦੂਸਰਾ ਇਹ ਹੈ ਕਿ ਜੋ ਡੀਜੀਪੀ ਨੇ ਵਾਅਦਾ ਕੀਤਾ ਲੋਕਾਂ ਦੇ ਨਾਲ ਕਿ ਅਸੀਂ ਤੁਹਾਡੇ ਸਮਾਨ ਦੀ ਭਰਪਾਈ ਕਰਾਂਗੇ, ਉਹੀ ਮੰਗ ਹੈ ਕਿ ਭਰਪਾਈ ਕਰੋ ਭਾਈ, ਇਸ ਤੋਂ ਬਾਅਦ ਤਾਂ ਕੁਛ ਹੈ ਨਹੀਂ। ਤਾਂ ਇਹਦੇ ਤੇ ਗੱਲਬਾਤ ਕਰਨ ਦੀ ਬਜਾਏ, ਬੈਠਣ ਦੀ ਬਜਾਏ ਉਲਟਾ ਕਿ ਅਸੀਂ ਪ੍ਰੋਟੈਸਟ ਕਰਨ ਹੀ ਨਹੀਂ ਦੇਣਾ, ਇਹ ਕੰਮ ਕਰਨ ਹੀ ਨਹੀਂ ਦੇਣਾ, ਤਾਂ ਮੇਰਾ ਖਿਆਲ ਹੈ ਫਿਰ ਸਾਡੀ ਜ਼ਮੀਰ ਨੂੰ ਹਲੂਣਾ ਦੇਣ ਦੀ ਲੋੜ ਹੈ ਇਸ ਵੇਲੇ ਕਿ ਇੰਨੀ ਧੱਕੇਸ਼ਾਹੀ, ਇੰਨੀ ਬੇਇਨਸਾਫੀ ਦੇ ਖਿਲਾਫ ਅਸੀਂ ਸਾਨੂੰ ਉੱਠਣਾ ਪਏਗਾ। ਔਰ ਉਸ ਦੇ ਲਈ ਸਾਰੀ ਜਨਤਾ ਨੂੰ, ਸਾਰੇ ਆਵਾਮ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਦੋਸਤੋ, ਖੜੇ ਹੋਵੋ ਇਸ ਬੇਇਨਸਾਫੀ ਦੇ ਖਿਲਾਫ ਤਾਂ ਕਿ ਆਪਾਂ ਇਨਸਾਫ ਲੈ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਖਾ ਦੇਣਾ ਬਾਹਰ।
ਤੁਹਾਡੇ ਵੀ ਕੱਪੜਾ ਉਹ ਪੁਰਾਣਾ ਜਿਹਾ ਕੋਈ ਆ ਕੱਪੜਾ ਹੈ ਕੋਈ ਪੁਰਾਣਾ ਜਿਹਾ?
ਹਾਂਜੀ, ਲਿਆ ਦੇਣਾ, ਲਿਆ ਦੇਣਾ।
ਮਾਰਲੀ ਕੁਰਸੀ ਨਾ ਖਰਾਬ ਆ।
ਆਹ ਲੈ ਲਓ, ਆਹ ਲੈ ਲਓ। ਹਾਂਜੀ, ਲਿਆ ਦੇਣਾ, ਲਿਆ।
ਪਾਣੀ ਲਿਆ ਦੇ। ਨਾਲ ਤਾਂ ਇਹ ਨਹੀਂ ਕੋਈ ਗਾਰਡ ਵਾਲਾ ਬੰਦਾ। ਉਹਦਾ ਮੈਂ।